ਦਾ ਸਾਡੀ ਮੰਨਣਾ ਤਾਂ ਗੁਰੂ ਨੂੰ ਕੀ ਹੈ? ਗੁਰੂ ਨਾਲ ਤਾਂ ਸਿੱਧਾ ਸਿੱਧਾ ਸਿੱਧੀ ਟੱਕਰ ਲੈਂਦੇ ਨੇ, ਸਿੱਧੀ ਟੱਕਰ। ਤੇ ਫਿਰ ਗੁਰੂ ਜੀ ਕਹਿੰਦੇ ਤੈਨੂੰ ਰੱਬ ਕਿੱਥੋਂ ਮਿਲੂ ਓਏ? ਹੁਣ ਸਮਝ ਆ ਗਈ? ਤੈਨੂੰ ਵਰਜਿਆ ਵੀ ਜਾਈ ਨਾ ਕਬਰ ਸਮਾਧ ਤੇ, ਤੇ ਤੂੰ ਐਡਾ ਬਾਗੀ ਹੋ ਗਿਆ ਗੁਰੂ ਤੋਂ, ਹੰਕਾਰੀਆ, ਤੂੰ ਕਹਿੰਦਾ ਤੈਨੂੰ ਵੀ ਲੈ ਕੇ ਜਾਵਾਂਗੇ ਮਹਾਰਾਜਾ। ਗੁਰੂ ਸਾਹਿਬ ਕਹਿੰਦੇ ਤੂੰ ਨਾ ਜਾਈਂ, ਅਸੀਂ ਕਹਿੰਦੇ ਤੈਨੂੰ ਲੈ ਕੇ। ਫਿਰ ਬੋਲੋ, ਸਮਝ ਆ ਗਈ ਗੱਲ? ਸੌਖੇ ਢੰਗ ਨਾਲ ਆ ਗਈ ਨਾ ਸਮਝ? ਅਗਲੀ ਗੱਲ ਇੱਕੋ ਹੀ ਨੁਕਤਾ ਤਾਂ ਛੱਡ ਦਈਏ, ਬਾਗੀ ਨਾ ਹੋਈਏ ਗੁਰੂ ਤੋਂ। ਆਕੀ ਜਿਹੜੇ ਹੁੰਦੇ ਨਾ, ਆਕੀ ਬਾਗੀ ਲਿਖਿਆ ਹੈ, ਮਾਨੈ ਹੁਕਮ ਸੋਹੈ ਦਰ ਸੱਚ ਹੈ। ਜਿਹੜੇ ਗੁਰੂ ਦਾ ਹੁਕਮ ਬਚਨ ਮੰਨਦੇ ਐ, ਉਹ ਸੱਚੇ ਪਰਮੇਸ਼ਰ ਦੇ ਦਰ ਤੇ ਸੋਹਣੇ ਲੱਗਦੇ ਐ, ਉਹ ਰੱਬ ਨੂੰ ਵੀ ਸੋਹਣੇ ਲੱਗਦੇ ਐ। ਮਾਨੈ ਹੁਕਮ ਸੋਹੈ ਦਰ ਸੱਚ ਹੈ। ਆਕੀ ਮਰੇ ਅਫਾਰੀ, ਜਿਹੜੇ ਗੁਰੂ ਤੋਂ ਬਾਗੀ ਹੁੰਦੇ ਐ ਆਪਣੇ ਹੰਕਾਰ 'ਚ ਹੀ ਆਫਰ ਕੇ ਮਰਦੇ ਐ। ਬੋਲੋ ਸਤਨਾਮ। ਆਕੀ ਮਰੇ ਅਫਾਰੀ, ਇਹ ਫੈਸਲੇ ਐ। ਇਸ ਕਰਕੇ ਇੱਕ ਨੁਕਤਾ ਅਗਲਾ, ਗੁਰੂ ਜੀ ਵਰਜਦੇ ਐ ਵੀ ਜਾਤ ਦਾ ਹੰਕਾਰ ਨਾ ਕਰਿਓ, ਸਖਤ ਨਾ ਕਹਿੰਦੇ ਐ। ਪੜੋ, ਤੀਜੇ ਪਾਤਸ਼ਾਹ ਦਾ ਵਚਨ ਹੈ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਤੀਜੇ ਪਾਤਸ਼ਾਹ ਜੀ ਤਾੜਨਾ ਕਰਕੇ ਕਹਿੰਦੇ, ਐ ਮੂਰਖ, ਐ ਪਾਗਲ, ਗੁਰੂ ਪਿਤਾ ਦੀਆਂ ਝਿੜਕਾਂ ਬਾਣੀ ਚ ਲਿਖੀਆਂ ਹੋਈਆਂ। ਕੀ ਕਹਿੰਦੇ? ਐ ਮੂਰਖ, ਐ ਪਾਗਲ, ਜਾਤ ਦਾ ਹੰਕਾਰ ਨਾ ਕਰਿਆ ਕਰ, ਜਾਤ ਦਾ ਗਰਬ ਨਾ ਕਰ ਮੂਰਖ। ਗਾਵਾਰਾ ਦਾ ਮਤਲਬ ਪਾਗਲ, ਐ ਪਾਗਲ ਬੇਵਕੂਫ, ਜਾਤ ਦਾ ਹੰਕਾਰ ਨਾ ਕਰਿਆ ਕਰ। ਅੱਗੇ ਕੀ ਲਿਖਿਆ? ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਇਸ ਜਾਤ ਦੇ ਹੰਕਾਰ ਤੋਂ ਮਨੁੱਖੀ ਸਮਾਜ ਦੇ ਵਿੱਚ ਬਹੁਤ ਵਿਗਾੜ ਪੈਦਾ ਹੁੰਦੇ ਹੈ, ਊਚ ਨੀਚ ਫੈਲਦੀ ਹੈ, ਛੂਤ ਛਾਤ ਫੈਲਦੀ ਹੈ, ਮਨੁੱਖ ਮਨੁੱਖ ਨਾਲ ਨਫ਼ਰਤ ਕਰਦਾ ਹੈ, ਕਈ ਵਾਰੀ ਲੜਾਈ ਝਗੜੇ ਦਾ ਕਾਰਨ ਵੀ ਬਣ ਜਾਂਦਾ ਹੈ ਨਾ। ਹਾਂਜੀ, ਇਸ ਕਰਕੇ ਗੁਰੂ ਜੀ ਕਹਿੰਦੇ ਕਮਲਿਆ ਇਹ ਨਾ ਕਰਿਆ ਕਰ। ਵਰਜਤਾ ਜੀ ਬੋਲੋ। ਪਰ ਸਾਡੇ ਵਿੱਚ ਕੁਝ ਨੇ ਕਿੰਨਾ ਪਿਆਰ ਪਾ ਲਿਆ ਜਾਤੀਵਾਦ ਨਾਲ। ਖਿਆਲ ਕਰੋ ਕਿੰਨਾ ਪਿਆਰ ਪਾ ਲਿਆ ਜਾਤੀਵਾਦ ਨਾਲ। ਕੀ ਹੋਇਆ? ਗੁਰੂ ਜੀ ਕਹਿੰਦੇ ਜਾਤ ਦਾ ਹੰਕਾਰ ਨਾ ਕਰਿਓ। ਪਰ ਆਪਾਂ ਆਪਾਂ ਕਿੱਥੋਂ ਤੱਕ ਬਾਗੀ ਹੋ ਗਏ ਗੁਰੂ ਤੋਂ, ਟੁੱਟ ਗਏ, ਮੰਨੂ ਦੇ ਚੇਲੇ ਬਣ ਗਏ, ਮੰਨੂ ਦੇ ਗੁਰੂ ਦੇ ਸਿੱਖ ਨਹੀਂ ਰਹੇ। ਗੁਰੂ ਸੀ ਕਹਿੰਦੇ ਜਾਤ ਦਾ ਹੰਕਾਰ ਨਾ ਕਰਿਓ, ਆਪਾਂ ਇੱਥੋਂ ਤੱਕ ਬਾਗੀ ਹੋਏ। ਕਹਿੰਦੇ ਮੈਂ ਮਹਾਰਾਜ ਜੀ ਅਸੀਂ ਤਾਂ ਆਪਦੀਆਂ ਨਾ ਬਰਾਦਰੀਆਂ ਦੇ ਮੁਤਾਬਕ ਅੱਡੀ ਗੁਰਦੁਆਰੇ ਬਣਾਵਾਂਗੇ। ਬੋਲੋ ਸਤਨਾਮ। ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣ ਗਏ, ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣ ਗਏ ਨਾ। ਬਹੁਤੀਆਂ ਥਾਵਾਂ ਤੇ ਕੀ ਚੱਲਦਾ, ਇਹ ਗੁਰਦੁਆਰਾ ਕਿਹਦਾ ਜੀ? ਜੱਟਾਂ ਦਾ। ਇਹ ਗੁਰਦੁਆਰਾ ਕਿਹਦਾ ਜੀ?
ਰੰਗਰੇਟਿਆਂ ਦਾ, ਜੀਵਨ ਸਿੰਘ। ਇਹ ਗੁਰਦੁਆਰਾ ਕਿਹਦਾ ਜੀ? ਰਵਿਦਾਸੀਆਂ ਦਾ। ਇਹ ਗੁਰਦੁਆਰਾ ਕਿਹਦਾ ਜੀ? ਮਿਸਤਰੀਆਂ ਦਾ। ਮਿਸਤਰੀਆਂ ਦਾ ਬਣਾਇਆ ਵੀ ਵਿਸ਼ਵਕਰਮਾ ਦੇ ਨਾਂ ਤੇ, ਜਦ ਕਿ ਸਿੱਖੀ ਨਾਲ ਕੋਈ ਸੰਬੰਧ ਹੀ ਨਹੀਂ ਵਿਸ਼ਵਕਰਮਾ ਦਾ, ਮੰਨੂਵਾਦੀ ਦੇਵਤਾ। ਐਵੇਂ ਨਾ ਔਖਾ ਹੋ ਜਾਏ ਕਿਤੇ ਕੋਈ, ਮੈਂ ਸੱਚ ਸੱਚੀਆਂ ਗੱਲਾਂ ਕਹਿ ਰਿਹਾ, ਕੋਈ ਐਵੇਂ ਔਖੇ ਹੋਈ ਜਾਂਦੇ ਰਹਿੰਦੇ ਸਾਡੇ ਤੇ। ਹਾਂਜੀ, ਵਿਸ਼ਵਕਰਮਾ ਦਾ ਕੋਈ ਸੰਬੰਧ ਨਹੀਂ ਸਿੱਖੀ ਨਾਲ। ਸੋ ਇਹ ਮਿਸਤਰੀਆਂ ਦਾ ਗੁਰਦੁਆਰਾ ਆ ਕਿਹਨਾਂ ਦਾ ਜੀ? ਇਹ ਭਗਤ ਨਾਮਦੇਵ ਦੇ ਨਾਂ ਤੇ ਬਣਾਇਆ ਭਾਵੇਂ, ਪਰ ਇੱਥੇ ਆਉਂਦੇ ਇਕੱਲੇ ਛੀਂਬੇ ਹੀ ਐ। ਬੋਲੋ ਸਤਨਾਮ। ਗਲਤ ਤਾਂ ਨਹੀਂ ਮੈਂ ਕਿਹਾ ਜੀ? ਬੋਲੋ। ਇਹ ਛੀਂਬਿਆਂ ਦਾ ਗੁਰਦੁਆਰਾ ਹੈ। ਗੁਰਦੁਆਰੇ ਗੁਰੂ ਦੇ ਨਹੀਂ ਰਹੇ। ਗੁਰਦੁਆਰਾ ਕਿਹਦਾ ਜੀ? ਬੋਲਿਓ। ਅਸਲੀ ਸੱਚ ਰੂਪ ਚ ਕਿਹਦਾ ਗੁਰਦੁਆਰਾ ਵਾ? ਬੋਲ ਲਓ। ਗੁਰੂ ਦਾ ਗੁਰਦੁਆਰਾ ਹੈ ਨਾ ਗੁਰੂ ਦਾ। ਹੁਣ ਗੁਰਦੁਆਰੇ ਗੁਰੂ ਦੇ ਨਹੀਂ ਰਹੇ, ਹੁਣ ਗੁਰਦੁਆਰਾ ਜੱਟਾਂ ਦਾ ਗੁਰਦੁਆਰਾ, ਰਵਿਦਾਸੀਆਂ ਦਾ ਗੁਰਦੁਆਰਾ, ਛੀਂਬਿਆਂ ਦਾ ਗੁਰਦੁਆਰਾ, ਮਿਸਤਰੀਆਂ ਦਾ ਗੁਰਦੁਆਰਾ, ਭਾਪਿਆਂ ਦਾ। ਤਾਂ ਹੀ ਤਾਂ ਧੱਕੇ ਖਾਂਦੇ ਹਾਂ, ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣਾ ਲਏ। ਗੁਰੂ ਜੀ ਕਹਿੰਦੇ ਜਾਤ ਦਾ ਹੰਕਾਰ ਨਾ ਕਰਿਓ, ਪਰ ਆਪਾਂ ਇੰਨੇ ਬਾਗੀ ਹੋ ਗਏ ਜਾਤਾਂ ਦੇ ਆਧਾਰ ਤੇ ਗੁਰਦੁਆਰੇ, ਆਪਦੀ ਆਪਦੀ ਬਰਾਦਰੀ ਵਾਲੇ ਗੁਰਦੁਆਰੇ ਜਾਂਦੇ ਆ। ਹੋ ਗਿਆ ਕਿ ਨਾ ਇਹ ਜੀ? ਤਾਂ ਹੀ ਧੱਕੇ ਖਾਂਦੇ ਆ ਜੀ, ਮੰਨੂ ਦੇ ਚੇਲੇ ਬਣ ਗਏ। ਬਹੁਤੇ ਸਿੱਖਾਂ 'ਚ ਮੰਨੂ ਦੇ ਚੇਲੇ ਬਣ ਗਏ, ਮੰਨੂ ਪੈ ਗਿਆ ਸਿੱਖਾਂ ਨੂੰ, ਮੰਨੂ ਆ ਮੰਨੂ ਦੀ ਬਿਮਾਰੀ ਕਹਿੰਦੇ ਆ ਇਹਨੂੰ। ਹਾਂਜੀ, ਕਿਤੇ ਭਾਂਡੇ ਵੰਡ ਲਏ ਪਤੀ ਤੁਹਾਨੂੰ, ਕਿਤੇ ਪੰਗਤਾਂ ਵੰਡ ਲਈਆਂ, ਕਿਤੇ ਚੰਦਰਿਆਂ ਨੇ ਬਾਟੇ ਵੰਡ ਤੇ। ਦਸ਼ਮੇਸ਼ ਪਿਤਾ ਨੇ ਅੱਡ ਬਾਟਾ ਤਿਆਰ ਕੀਤਾ ਸੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੀ, ਦੱਸੋਗੇ ਮੈਨੂੰ ਵੱਖਰਾ ਬਾਟਾ ਸੀ ਕੋਈ? ਫੇਰ ਦੱਸੋ, ਦੱਸੋ ਹੁਣ ਸਮਝੋ, ਇਹ ਬਿਮਾਰੀ ਪੈ ਗਈ ਆਪਾਂ ਨੂੰ, ਆਪਾਂ ਨੂੰ ਬਿਮਾਰੀ ਹੈ, ਮੰਨੂ ਦੀ ਬਿਮਾਰੀ ਹੈ ਇਹ। ਤਾਂ ਹੀ ਤਾਂ ਧੱਕੇ ਖਾਂਦੇ ਫਿਰਦੇ ਹਾਂ। ਸਿੱਖ ਦੀ ਗੱਲ ਸੁਣਦਾ ਕੋਈ ਅੱਜ? ਧੱਕੇ ਖਾਂਦੇ ਆ ਤਾਂ ਹੀ ਤਾਂ ਵੰਡੇ ਗਏ ਅਸੀਂ ਇਹਨਾਂ ਗੱਲਾਂ 'ਚ। ਸੋ ਗੁਰੂ ਜੀ ਕਹਿੰਦੇ ਉਹ ਜਿੰਨਾ ਕੰਮਾਂ 'ਚੋਂ ਤੁਹਾਨੂੰ ਵਰਜਿਆ ਸੀ, ਵਰਜਿਤ ਕੀਤਾ ਸੀ ਤੁਹਾਨੂੰ ਜਿੰਨਾ ਕੰਮਾਂ ਤੋਂ, ਉਹਨਾਂ ਪੁੱਠੇ ਕੰਮਾਂ ਨਾਲ ਪਿਆਰ ਪਾ ਲਿਆ ਤੁਸੀਂ। ਤੁਸੀਂ ਕਿਹੜੇ ਰੱਬ ਨੂੰ ਭਾਲਦੇ?